ਹਾਂਜੀ ਬਾਈ, ਹੈਗੀ ਆ।
ਉਹਦੇ ਨਾਲ ਦੀ ਹੈਗੀ ਆ ਕੋਈ?
ਇਹ
ਉਹਦੇ ਵਰਗਾ ਹੀ ਆ ਨਾ, ਇਹਦੇ ਪਹਿਲੀ ਸਟਾਰਟਿੰਗ ਦੇਖੋ।
ਉਹ ਕਿਤਾਬ ਇਹ ਤੋਂ ਬਾਅਦ ਲਿਖੀ ਗਈ, ਪ੍ਰੀਤਮ ਮੇਰਾ ਦੋਸਤ ਆ ਬਾਈ, ਇਹ ਤੋਂ ਪਹਿਲਾਂ ਲਿਖਿਆ ਗਿਆ ਸੀ ਕਿਤਾਬ। ਤਾਂ ਬਹੁਤ ਕਹਾਣੀ ਇਹਦੇ ਵਿੱਚੋਂ ਨਿਕਲ ਕੇ ਆਈ ਆ। ਉਹ ਵੀ ਸਾਡਾ ਬਹੁਤ ਚੰਗਾ ਦੋਸਤ ਆ, ਪਰ ਇਹ ਪੰਜਾਬ ਸਾਹਿਤ ਅਕੈਡਮੀ ਚੋਂ ਪਿਛਲੀ ਵਾਰ, ਪਹਿਲਾਂ ਵੀ ਚੌਥੇ ਨੰਬਰ ਤੇ ਆਇਆ, ਫਿਰ ਵੀ ਚੌਥੇ ਨੰਬਰ ਤੇ ਆਇਆ।
ਵੀਰੇ ਬਾਈ ਕਿੰਨੇ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਅੱਜ ਤਾਂ ਹੈਗੀ ਆ ਬਾਈ ਤੁਹਾਡੇ ਕੋਲੇ।
ਕਿਤਾਬ ਹੱਟ ਮੂਸਾ ਮਾਨਸਾ।
ਵੈਬਸਾਈਟ ਵੀ ਆ ਬਾਈ।
ਬਾਈ ਕਿਵੇਂ ਹੋ?
ਬਸ ਆ ਬਾਈ, ਤਾਂ ਉੱਥੋਂ ਤੁਸੀਂ
ਅੱਖਰ ਅੰਮ੍ਰਿਤ। ਕੀ ਹਾਲ ਆ ਚੋਬਰਾ? ਠੀਕ ਆ। ਪੀਪਲ ਆਰਟ ਪਟਿਆਲਾ। ਕਿਵੇਂ ਆ? ਬਹੁਤ ਘੈਂਟ। ਸਤਿ ਸ਼੍ਰੀ ਅਕਾਲ ਜੀ। Shah kitab Ghar ਪਟਿਆਲਾ।
ਮੈਡਮ ਵੀ ਆਪਾਂ ਤਿੰਨੇ ਜਾਣੇ ਲੱਭਦੇ ਆ, ਆਪਾਂ ਨੂੰ ਕੋਈ ਜੈਨੂਅਨ ਜਿਹਾ ਬੰਦਾ ਲੱਭੋ।
Shah kitab Ghar ਪਟਿਆਲਾ ਦੇ ਮਾਲਕ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ।
ਇਹਦੇ ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। 21 ਸੈਂਚੁਰੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰਾਧਾ ਸੁਆਮੀ ਸਤਸੰਗ ਬਿਆਸ। ਚੇਤਨਾ ਪ੍ਰਕਾਸ਼ਨ। ਬਾਈ ਸਤਿ ਸ਼੍ਰੀ ਅਕਾਲ। ਚੇਤਨਾ ਪ੍ਰਕਾਸ਼ਨ। ਉਹ ਆਏ ਨਹੀਂ।
ਹਾਂ ਹਾਂ, ਬਸ ਕੋਈ ਨਹੀਂ।
ਠੀਕ ਹੋ?
300। ਇਹਦੀ ਪਿਕ ਕਰ ਸਕਦੇ? ਹਾਂਜੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਸ ਵੀ ਕਰ।
ਹੋਰ ਜੀ, ਦੇਖੇ। ਦੇਖੋ ਜੀ, ਕਿੰਨਾ ਸੋਹਣਾ ਰੰਗ ਬੰਨ੍ਹਿਆ ਮੇਲੇ ਦੇ ਵਿੱਚ। 2-3 ਦਿਨ ਤੱਕ ਮੀਟਿੰਗ। ਭੱਜੀ ਕਿਤਾਬ ਘਰ ਮੇਰੇ ਵੀਰੋ। ਕਿੱਥੇ ਆ ਭੱਜੀ? ਵਸੂਲੀ ਬਾਈ ਵੀ ਬੈਠੇ, ਵਸੂਲੀ ਬਾਈ ਮੇਰੇ ਵੀਰੋ। ਕਿਤਾਬ ਹੱਟ, ਪੁਸਤਕ ਹੱਟ, ਲੋਕ ਰੰਗ ਪਬਲੀਕੇਸ਼ਨ। ਲਾਈਵ ਸਕੈਚ ਮੇਰੇ ਵੀਰੋ। ਅੰਗਰੇਜ਼ੀ ਕਿਤਾਬਾਂ ਮੇਰੇ ਵੀਰੋ।
ਪ੍ਰਿਯੰਕਾ ਚੋਪੜਾ ਲੈ ਲਾ।
ਸਤਿ ਸ਼੍ਰੀ ਅਕਾਲ ਬਾਈ। ਸਪਤਰਿਸ਼ੀ ਪਬਲੀਕੇਸ਼ਨ, ਚੰਡੀਗੜ੍ਹ।
ਠੀਕ।
ਮੈਂ 37 ਬੰਦੇ ਕਿਤਾਬ ਕਢਾਈ।
ਜੀ ਬਾਬਾ ਜੀ।
ਕਿਵੇਂ ਹੋ?
ਬਹੁਤ ਵਧੀਆ।
ਸ਼ਾਨਦਾਰ।
ਸ਼ਾਨਦਾਰ।
ਜ਼ਬਰਦਸਤ।
ਜ਼ਬਰਦਸਤ। Shah ਨੂੰ ਚਾਹ ਪਿਲਾ ਕਾਕਾ।
ਜਿੰਦਾਬਾਦ।
Shah ਨੂੰ ਚਾਹ ਪਿਲਾ।
ਇਹ ਸਾਡੇ ਬੇਗਮਪੁਰਾ ਭਾਜੀ, ਬੇਗਮਪੁਰਾ ਬੁੱਕ ਸ਼ਾਪ। ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਮੇਲਾ ਬਹੁਤ ਵਧੀਆ। ਪਾਠਕ ਸੁਬਾਹ ਦੇ ਆ ਰਹੇ ਆ। ਇੱਕ ਪਾਠਕ ਜਲੰਧਰ ਤੋਂ ਚੱਲ ਕੇ ਆਇਆ ਸਪੈਸ਼ਲ ਕਿਤਾਬਾਂ ਲੈਣ ਲਈ।
ਐਂ ਤਾਂ ਰਾਜਸਥਾਨ ਚੋਂ ਆਏ, ਗੰਗਾ ਨਗਰ ਤੋਂ।
ਹਾਂ, ਰਣਜੀਤ ਸਿੰਘ ਗੰਗਾ ਨਗਰ ਤੋਂ ਆਏ। ਤੇ ਦੋਸਤੋ, ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਮੇਲਾ ਇਹ ਤੋਂ ਬਾਅਦ ਫਿਰ ਅਸੀਂ ਸਤੰਬਰ 'ਚ ਮਿਲਾਂਗੇ ਫਰੀਦਕੋਟ ਵਿਖੇ।
ਫਰੀਦਕੋਟ।
ਇਸ ਕਰਕੇ ਪਟਿਆਲੇ ਮੇਲੇ ਜ਼ਰੂਰ ਦਰਸ਼ਨ ਦਿਓ ਤੇ ਤਾਂ ਕਿ ਮੇਲਿਆਂ ਦੀ ਸਾਡਾ ਵੀ ਦਿਲ ਲੱਗਿਆ ਰਵੇ। ਤੁਸੀਂ ਆਉਂਗੇ ਤਾਂ ਹੀ ਸਾਡਾ ਦਿਲ ਲੱਗੇਗਾ।
ਤੇ ਮੇਲਾ ਬਚਾਉਣਾ ਵੀ ਹੈ ਨਾ ਇਹ।
ਇਹ ਮੇਲਾ ਬਚਾਉਣਾ ਸੀ ਤੇ ਬਚ ਗਿਆ। ਧੰਨਵਾਦ ਪੰਜਾਬੀ ਯੂਨੀਵਰਸਿਟੀ ਦਾ, ਬਿਊਰੋ ਦਾ, ਗੁਰਜੰਟ ਸਿੰਘ ਦਾ।
ਬਿਊਰੋ ਦਾ,
ਤੇ ਸਾਡੇ ਚਰਨ।